ਤੇ ਹੋਈ ਹੈ। ਤੁਹਾਨੂੰ ਦੱਸ ਦਈਏ ਕਿ M B B S ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਫਰੀਦਕੋਟ ਦੇ ਜੀ ਜੀ ਐਸ ਮੈਡੀਕਲ ਕਾਲਜ ਦੇ ਵਿੱਚ ਇੰਟਰਨਸ਼ਿਪ ਕਰ ਰਹੀ ਸੀ, ਜਿਸ ਤੋਂ ਬਾਅਦ ਅ, ਅੱਜ ਉਹਨਾਂ ਦੀ ਲਟਕਦੀ ਹੋਈ ਲਾਸ਼ ਉਹਨਾਂ ਦੇ ਘਰ ਦੇ ਵਿੱਚੋਂ ਮਿਲੀ ਹੈ। ਤਾਂ ਕੁ- ਅ, ਕਹਿਣਾ ਹੈ ਕਿ ਮ੍ਰਿਤਕਾ M B B S ਤੋਂ ਬਾਅਦ M B D ਜੋ M D ਦੀ ਤਿਆਰੀ ਕਰ ਰਹੀ ਸੀ, ਪਰ ਇਸ ਨੂੰ ਲੈ ਕੇ ਕਾਫੀ ਸਟ੍ਰੈਸ ਦੇ ਵਿੱਚ ਸੀ ਔਰ ਇਸੇ ਦੇ ਚਲਦੇ ਉਸ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ ਹੈ। ਹਾਲਾਂਕਿ ਅ, ਖੁਦਕੁਸ਼ੀ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਹੈ, ਪਰ ਇਹ ਕਿਹਾ ਜਾ ਰਿਹਾ ਹੈ ਕਿ ਕਾਫੀ ਪਰੇਸ਼ਾਨ ਸੀ M D ਦੀ ਪੜ੍ਹਾਈ ਨੂੰ ਲੈ ਕੇ ਔਰ ਇਸੇ ਦੇ ਚਲਦੇ ਉਸ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਤਾਂ ਫਰੀਦਕੋਟ ਦੇ ਜੀ ਜੀ ਐਸ ਮੈਡੀਕਲ ਕਾਲਜ ਦੇ ਵਿੱਚ ਇੰਟਰਨਸ਼ਿਪ ਕਰ ਰਹੀ ਸੀ ਮ੍ਰਿਤਕਾ ਔਰ ਇਹ ਖੌਫਨਾਕ ਕਦਮ ਚੁੱਕੇ ਜਾਣ ਤੋਂ ਬਾਅਦ ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ, ਗਮ ਦਾ ਮਾਹੌਲ ਹੈ। ਤਾਂ ਨੌਜਵਾਨ ਕੁੜੀ ਜਿਸ ਦੇ ਵੱਲੋਂ ਆਪਣੇ ਸੁਪਨੇ ਪੂਰੇ ਕੀਤੇ ਜਾ ਰਹੇ ਸੀ, M B B S doctor ਬਣ ਚੁੱਕੀ ਸੀ ਔਰ ਇੰਟਰਨਸ਼ਿਪ ਦੌਰਾਨ ਐਸਾ ਆਖਿਰ ਕੀ ਹੋ ਜਾਂਦਾ ਹੈ ਕਿ ਉਸ ਨੂੰ ਇਹ ਖੌਫਨਾਕ ਕਦਮ ਚੁੱਕਣਾ ਪੈਂਦਾ ਹੈ? ਤਾਂ ਵੱਡੇ ਸਵਾਲ ਖੜੇ ਕਰ ਗਈ ਹੈ, ਜਿਸ ਤੋਂ ਬਾਅਦ ਹਰ ਕੋਈ ਸੋਚ ਰਿਹਾ ਹੈ ਕਿ ਆਖਿਰ ਜਦੋਂ ਜ਼ਿੰਦਗੀ ਦੇ ਵਿੱਚ ਅਸੀਂ ਇੰਨਾ ਕੁਝ ਹਾਸਲ ਕਰ ਲੈਂਦੇ ਹਾਂ ਤਾਂ ਫਿਰ ਇਸ ਤਰ੍ਹਾਂ ਦਾ ਕਦਮ ਚੁੱਕਣ ਦੀ ਲੋੜ ਕੀ ਪੈ ਜਾਂਦੀ ਹੈ। ਤਾਂ ਅਨੁਸ਼ਕਾ ਜੋ ਕਿ M B B S doctor ਬਣ ਚੁੱਕੀ ਸੀ, M D ਲਈ ਇੰਟਰਨਸ਼ਿਪ ਕਰ ਰਹੀ ਸੀ, M D ਦੀ ਤਿਆਰੀ ਕਰ ਰਹੀ ਸੀ ਔਰ ਇਸੇ ਦੌਰਾਨ ਉਸ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਜਾਂਦਾ ਹੈ। ਤਾਂ ਫਰੀਦਕੋਟ ਦੇ ਵਿੱਚ ਉਸ ਦੇ ਘਰ ਦੇ ਵਿੱਚ ਉਸ ਦੀ ਲਟਕਦੀ ਹੋਈ ਲਾਸ਼ ਮਿਲੀ ਹੈ। ਇਸ ਤੋਂ ਬਾਅਦ ਉਸ ਦੇ ਮਾਪਿਆਂ ਤੇ ਕੀ ਬੀਤੀ ਹੋਵੇਗੀ ਤਾਂ ਹਰ ਕੋਈ ਜਾਣਦਾ ਹੈ, ਕਿਉਂਕਿ ਜਦੋਂ ਬੱਚੇ ਇਸ ਤਰ੍ਹਾਂ ਦੇ ਖੌਫਨਾਕ ਕਦਮ ਚੁੱਕ ਲੈਂਦੇ ਆ ਤਾਂ ਫਿਰ ਮਾਪਿਆਂ ਦੇ ਪੱਲੇ ਰੋਣਾ ਰਹਿ ਜਾਂਦਾ ਹੈ। ਹਾਲਾਂਕਿ ਅ, ਮਾਪਿਆਂ ਨੂੰ ਲੱਗਦਾ ਸੀ ਕਿ ਡਾਕਟਰ ਬਣੇਗੀ, ਉਹਨਾਂ ਦਾ ਨਾਮ ਰੌਸ਼ਨ ਕਰੇਗੀ ਔਰ ਇਹ ਸੁਪਨੇ ਉਹ ਪੂਰੇ ਵੀ ਕਰ ਰਹੀ ਸੀ, ਪਰ ਨਹੀਂ ਪਤਾ ਸੀ ਕਿ ਇਸ ਤਰ੍ਹਾਂ ਦਾ ਕੋਈ ਖੌਫਨਾਕ ਕਦਮ ਚੁੱਕ ਲਵੇਗੀ। ਕਾਰਨ ਕੀ ਰਿਹਾ ਇਹ ਅ, ਕੋਈ ਨਹੀਂ ਜਾਣਦਾ, ਫਿਲਹਾਲ ਨਹੀਂ ਪਤਾ ਲੱਗ ਸਕਿਆ ਕਿ ਆਖਿਰ ਅਸਲੀ ਕਾਰਨ ਕੀ ਹੈ, ਪਰ ਪਰਿਵਾਰ ਦੇ ਪੱਲੇ ਰੋਣਾ ਰਹਿ ਗਿਆ। ਉਹ ਕੁੜੀ ਜਿਸ ਨੂੰ ਅ, ਡਾਕਟਰ ਬਣਾਇਆ ਸੀ ਮਾਤਾ ਪਿਤਾ ਨੇ, ਆਪਣੇ ਦਿਨ ਰਾਤ ਇੱਕ ਕਰਕੇ, ਆਪਣੀ ਮਿਹਨਤ ਦੀ ਕਮਾਈ ਲਗਾ ਕੇ ਅ, ਜਿਸ ਦੇ ਸੁਪਨੇ ਪੂਰੇ ਕੀਤੇ ਸੀ, ਤਾਂ ਆਖਿਰ ਉਸਨੇ ਇਹ ਕਦਮ ਕਿਉਂ ਚੁੱਕ ਲਿਆ, ਹਰ ਕੋਈ ਇਹ ਸੋਚ ਕੇ ਹੈਰਾਨ ਹੈ। ਤਾਂ ਨੌਜਵਾਨ ਕੁੜੀ ਅਨੁਸ਼ਕਾ ਜਿਸ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ ਤੇ ਇਸ ਮੌਤ ਨੇ ਕਈ ਸਵਾਲ ਵੀ ਖੜੇ ਕਰ ਦਿੱਤੇ ਨੇ, ਕਿਉਂਕਿ ਅ, ਜੇਕਰ ਪੜ੍ਹਾਈ ਦਾ ਪ੍ਰੈਸ਼ਰ ਹੁੰਦਾ ਤਾਂ ਫਿਰ ਜਦੋਂ M B B S ਕਰ ਰਹੀ ਸੀ ਤਾਂ ਉਸ ਸਮੇਂ ਵੀ ਉਸ ਨੂੰ ਪੜ੍ਹਾਈ ਦਾ ਪ੍ਰੈਸ਼ਰ ਹੋ ਸਕਦਾ ਸੀ, ਪਰ ਅ, ਉਸ ਸਮੇਂ ਉਸ ਦੇ ਵੱਲੋਂ ਇਸ ਤਰ੍ਹਾਂ ਦਾ ਕੋਈ ਕਦਮ ਨਹੀਂ ਚੁੱਕਿਆ ਜਾਂਦਾ। ਆਖਿਰ ਹੁਣ ਕੀ ਐਸਾ ਹੋ ਗਿਆ ਕਿ ਉਸ ਨੂੰ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਹਾਰ ਮੰਨਣੀ ਪਈ, ਇਸ ਤਰ੍ਹਾਂ ਦਾ ਕਦਮ ਚੁੱਕਣਾ ਪਿਆ? ਫਿਲਹਾਲ ਜਦੋਂ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ ਤਾਂ ਉਸ ਤੋਂ ਬਾਅਦ ਅ, ਪਰਤ ਦਰ ਪਰਤ ਇਸ ਅ, ਮੌਤ ਦੇ ਉੱਤੋਂ ਪਰਦੇ ਉੱਠਣਗੇ, ਪਰ ਫਿਲਹਾਲ ਪਰਿਵਾਰ ਦੇ ਵਿੱਚ ਗਮ ਦਾ ਮਾਹੌਲ ਹੈ। ਉਹਨਾਂ ਦੀ ਬੇਟੀ, ਉਹਨਾਂ ਦੀ ਧੀ ਜੋ M B B S doctor ਬਣ ਚੁੱਕੀ ਸੀ, ਇੰਟਰਨਸ਼ਿਪ ਕਰ ਰਹੀ ਸੀ ਔਰ M D ਦੀ ਤਿਆਰੀ ਕਰ ਰਹੀ ਸੀ, ਉਸ ਦੇ ਵੱਲੋਂ ਖੌਫਨਾਕ ਕਦਮ ਚੁੱਕੇ ਜਾਣ ਤੋਂ ਬਾਅਦ ਪੂਰਾ ਪਰਿਵਾਰ ਸੰਨ ਹੈ। ਔਰ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਅ, ਖੂਬਸੂਰਤ ਲੜਕੀ ਔਰ ਕਿਸ ਤਰ੍ਹਾਂ ਉਸ ਦੇ ਵੱਲੋਂ ਇਹ ਦਰਦਨਾਕ, ਇਹ ਖੌਫਨਾਕ ਕਦਮ ਚੁੱਕ ਲਿਆ ਜਾਂਦਾ ਹੈ, ਤਾਂ ਉਸ ਨੂੰ ਲੈ ਕੇ ਪਰਿਵਾਰ ਹੁਣ ਬੇਹੱਦ ਦੁਖੀ ਹੈ, ਸੋਚ ਰਿਹਾ ਕਿ ਆਖਿਰ ਉਹਨਾਂ ਦੀ ਬੱਚੀ ਦੇ ਨਾਲ ਐਸਾ ਕੀ ਹੋਇਆ ਹੋਵੇਗਾ ਕਿ ਉਸ ਦੇ ਵੱਲੋਂ ਇਸ ਤਰ੍ਹਾਂ ਦਾ ਖੌਫਨਾਕ।